ਦੋਸਰਾਂ ਦਾ ਮਨ ਨਾ ਕਿਹਾ ਪਾਈ ਦਿਆ ਸਿੰਘ ਤਾਈ ਵੈਰੀਆਂ ਦੀ ਫੌਜ ਆਉਂਦੀ ਜਾਪਦੀ ਵਿਸ਼ਾਲ ਹੈ ਥੋੜੇ ਜਿਹੇ ਸਿੰਘ ਸਾਡੇ 10 ਲੱਖ ਫੌਜ ਉਹਦੀ ਪੱਧਰੇ ਮੈਦਾਨ ਵਿੱਚ ਲੜਨਾ ਮੁਹਾਲ ਹੈ ਵੈਰੀਆਂ ਦੇ ਦੰਦ ਖੱਟੇ ਕਰਨੇ ਜ਼ਰੂਰ ਕੇਰਾ ਖੇਡਣੀ ਪਵੇਗੀ ਕੋਈ ਵਖਰੀ ਹੀ ਚਾਲ ਹੈ ਚੱਲਣਾ ਪਵੇਗਾ ਸਾਨੂੰ ਇਥੋਂ ਚਮਕੌਰ ਵੱਲ ਕੱਲ ਦੀ ਸਵੇਰ ਸਾਡੀ ਡਾਢੀ ਵਿੱਕ ਰਾਦ ਹੈ ਹਾਂਜੀ ਕੱਲ ਦੀ ਸਵੇਰ ਸਾਡੀ ਡਾਢੀ ਵਿੱਕ ਰਾਦ ਹੈ ਦੂਜੇ ਦੋ ਪਹਿਰ ਸੀ ਦਿਵਸ ਸਤ ਪੂ ਵਾਲੇ ਕੋਟਲੇ ਨਿਹੰਗ ਗੁਰੂ ਚਰਨਾਂ ਟਿਕਾਣੇ ਕਾਮ ਦੇ ਪੁੱਛ ਦੇ ਟਿਕਾਣਾ ਕੋਈ ਸਿਰਾਂ ਦੇ ਛਪਾਉਣ ਲਈ ਭੋਲੇ ਪਾਲੇ ਕਾਮੇ ਪੋੜਾ ਪਨ ਸੀਵ ਖਾਮ ਦੇ ਕਰਕੇ ਇਸ਼ਾਰਾ ਕਾਮੇ ਤੱਬ ਦੇ ਪੱਠੇ ਵੱਲ ਗੁਰੂ ਤਾਂ ਹੀ ਜਾਣ ਲਈ ਰਸ ਤਬ ਤਾਮ ਦੇ ਚਾਬਕ ਲਗਾਈ ਨੀਲੇ ਕੋੜੇ ਨੂੰ ਗੋਬਿੰਦ ਸਿੰਘ ਦੇਰ ਨਾਲ ਲਗਾਈ ਪੱਠੇ ਉੱਤੇ ਚੜ੍ਹ ਜਾਮ ਦੇ ਤਪ ਦੇ ਪੱਠੇ ਤੇ ਜਦੋਂ ਚੜਿਆ ਤੁਰੰਗ ਨੀਲਾ ਤਪ ਦੀ ਅਗਨ ਉਹਨੂੰ ਹੋਈ ਠੰਡਾ ਠਾਰ ਸੀ ਕੋੜੇ ਤੋਂ ਉੱਤਰ ਗੁਰੂ ਬੈਠ ਗਏ ਸਮਾਧੀ ਲਾ ਕੇ ਹੋ ਕੇ ਮगन ਰਹੇ ਬਾਣੀ ਨੂੰ ਉਚਾਰ ਸੀ ਟੱਕਿਆ ਜਾ ਤੇਜ ਐਸਾ ਲੋਕਾਂ ਨੇ ਤਪੱਸਵੀ ਦਾ ਚਾਰੇ ਪਾਸੇ ਮੱਚ ਵੀ ਅਜੀਬ ਹਹਾਕਾਰ ਸੀ ਮਾਲਕ ਨਿਹੰਗ ਖਾਂ ਦੇ ਕੰਨਾਂ 'ਚ ਬਲੇਲ ਪਾਈ ਪੱਠੇ ਕੋਲ ਪਹੁੰਚਾ ਲੈ ਕੇ ਸਾਰਾ ਪਰਿਵਾਰ ਸੀ ਕਰਕੇ ਦਰਸ ਸੱਚੇ ਪਾਤਸ਼ਾਹ ਗੋਬਿੰਦ ਵਾਲੇ ਡਿੱਗ ਪਿਆ ਚਰਨੀ ਨਿਹੰਗ ਖਾਂ ਪਠਾਨ ਸੀ ਤਨ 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 ਮੇਰਾ ਜਨਮ ਸਫਲ ਹੋਇਆ देर ਨਾ ਲਗਾਈ ਲਿਆ ਗੁਰੂ ਨੂੰ ਪਛਾਣ ਸੀ ਦੁਈ ਕਰ ਜੋੜ ਅਰਦਾਸ ਕਰੇ ਦਾਸ ਹੋ ਕੇ ਬਖਾਸ਼ੋ ਪਤਾ ਜੀ ਸਾਨੂੰ ਜਾਣ ਅਣਜਾਣ ਜੀ ਚਰਨ ਕਮਲ ਪਾਓ ਕਰੇ ਇਸ ਦਾਸ ਵਾਲੇ ਹੋ ਕੇ ਅਦੀਨ ਮੋਹ ਕਰਦਾ ਬਖਾਨ ਜੀ ਮੰਨ ਕੇ ਅਰਜ ਚੱਟ ਟੁਰ ਪਏ ਗੋਵਿੰਦ ਸਿੰਘ ਪਿੱਛੇ ਪਿੱਛੇ ਗਏ ਸਾਰੇ ਸਿੰਘ ਵੀ ਸਿਹਾਰ ਸੀ ਅੰਦਰ ਹਵੇਲੀ ਦੇ ਪਠਾਇਆ ਲੈ ਕੇ ਸਾਰਿਆਂ ਨੂੰ ਚਾਰੇ ਪਾਸੇ ਕੀਤੇ ਸਾਵਧਾਨ ਪਹਿਰੇਦਾਰ ਸੀ ਬੇਟੀ ਮੁਹਤਾਜ਼ੀ ਨਿਹੰਗ ਖਾਂ ਪਠਾਨ ਦੀ ਜੋ ਚਟਪਟ ਕੀਤਾ ਹੱਥੀ ਲੰਗਰ ਤਿਆਰ ਸੀ ਵੇਖ ਕੇ ਪ੍ਰੇਮ ਐਸਾ ਖਾਨ ਪਰਵਾਰ ਵਾਲਾ ਦੁਸ਼ਟ ਦਮਨ ਪਏ ਡਾਢੇ ਹੀ ਨਿਹਾਲ ਸੀ ਬੇਟੀ ਮੁਮਤਾਜ ਦਾ ਹੀ ਦੇਵ ਦੇਵ ਅਸ਼ੀਰਵਾਦ ਪੇਟਾ ਕੀਤੀ ਇੱਕ ਤਲਵਾਰ ਅਤੇ ਢਾਲ ਸੀ ਜਦੋਂ ਤੀਕ ਰਹੇਗਾ ਵਸੇਂਦਾ ਇਹ ਜਹਾਨ ਇਥੇ ਲੋਕੀ ਨਾਮ ਲੈਣਗੇ ਤੁਹਾਡਾ ਪ੍ਰੇਮ ਨਾਲ ਜੀ ਸੁੱਤੇ ਪਾਗ ਜਾਗ ਪਏ ਨਿਹੰਗ ਖਾਂ ਪਠਾਨ ਵਾਲੇ ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ ਹਾਂਜੀ ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ ਤੀਸਰੇ ਪਹਿਰ ਵੇਦਾ ਲੀਤੀ ਸੱਚੇ ਪਾਤਸ਼ਾਹ ਨੇ ਵੱਲ ਚਮਕੌਰ ਸਭੋ ਹੋ ਗਏ ਨੇ ਰਵਾਨ ਜੀ ਹਵਾਵਾਂਗ ਚੱਲਦੇ ਤਰੰਗਨ ਅਟਕ ਪਾਉਂਦੇ ਚਾਰੇ ਪਾਸੇ ਬਹਿਰੀਆਂ ਨੇ ਪਾਇਆ ਕਮ ਇਸ਼ਾਨ ਸੀ ਪਿੰਡ ਬਹਾਮਣ ਮਾਜਰੇ ਦੇ ਵਿੱਚੋਂ ਪਾਰ ਹੁੰਦੇ ਹੋਏ ਬੂਰ ਮਾਜਰੇ ਚੋ ਹੋ ਕੇ ਲੰਗੇ ਸਾਵਧਾਨ ਸੀ ਸਤ ਪੌਂ ਦੀ ਸ਼ਾਮ ਹੋਈ ਪੌਂਚ ਚਮਕੌਰ ਗਏ ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ ਹਾਂਜੀ ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ